ਲਓ ਰੱਬ ਦਾ ਨਾਂ, ਕਰੀਏ ਟਰੈਕਟਰ ਅਲਵਿਦਾ। ਕਮੈਂਟ ਕਰਿਆ ਵਾ, ਕਹਿੰਦਾ ਇੰਨੇ ਵਿੱਚ, ਕਹਿੰਦਾ 10 ਟਰੈਕਟਰ ਆ ਜਾਣੇ ਇਹਦੇ ਨਾਲ ਦੇ। ਠੀਕ ਹੈ, ਤਾਂ ਮੈਂ ਵੀਰ ਨੂੰ ਜ਼ਰੂਰ ਰਿਕੁਐਸਟ ਕਰੂੰਗਾ ਬਾਈ ਵੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਅੱਜ ਬਾਈ ਸਵੇਰੇ ਖੇਤਾਂ 'ਚ ਆਏ ਵੇ ਤੇ ਮੈਸੀ ਟਰੈਕਟਰ ਲਿਆਏ ਵੇ ਨਾਲ 135 ਬਾਈ। ਤੇ ਉਦੋਂ ਵੀਡੀਓ ਪਾਈ ਤੀ ਬਾਈ, ਬਹੁਤ ਸਾਰੇ ਵੀਰਾਂ ਦੇ ਫੋਨ ਆਏ ਟਰੈਕਟਰ ਵਾਸਤੇ। ਤੇ ਆਪਾਂ ਇੱਕ ਵਾਰ ਤੁਹਾਨੂੰ ਫੇਰ ਦਿਖਾਉਂਦੇ ਹਾਂ, ਜਿਹਨਾਂ ਵੀਰਾਂ ਨੇ ਵੀਡੀਓ ਨਹੀਂ ਦੇਖੀ, ਬਣੇ ਰਹੋ ਵਲੌਗ 'ਚ। ਤੇ ਲੋ ਜੀ ਬਾਬੇ, ਆਹ ਟਰੈਕਟਰ ਆਪਾਂ ਲੈ ਕੇ ਆਏ ਸੀ ਪਰਸੋਂ ਜਲੰਧਰ ਤੋਂ। ਕਈ ਸਾਰੇ ਵੀਰਾਂ ਦੇ ਮੈਨੂੰ ਫੋਨ ਫਾਨ ਆਏ ਇਹਦੇ, ਬਹੁਤ ਸਾਰੇ ਵੀਰਾਂ ਨੇ ਪੁੱਛਿਆ ਵੀ ਤੁਸੀਂ ਟਰੈਕਟਰ ਚੰਗੀ ਤਰ੍ਹਾਂ ਨਹੀਂ ਦਿਖਾਇਆ, ਵੀ ਇੱਕ ਵਾਰ ਦੁਬਾਰਾ ਵੀਡੀਓ ਪਾਓ ਟਰੈਕਟਰ ਦੀ। ਤਾਂ ਕਰਕੇ ਆਪਾਂ ਦੁਬਾਰਾ, ਇਹ ਤਾਂ ਮੈਂ ਜਾਣਾ ਸੀਗਾ ਲੇਟ ਅੱਜ ਕੰਮ, ਮੈਂ ਚੱਲ ਇੱਕ ਵਾਰ ਥੋੜ੍ਹੀ ਜਿਹੀ 2-4 ਮਿੰਟ ਦੀ ਬਣਾ ਦਿੰਦੇ ਆ। ਤੇ ਪਹਿਲਾਂ ਬੰਦ ਕਰ ਦਈਏ ਬਾਈ ਟਰੈਕਟਰ। ਬਾਕੀ ਬਾਈ ਗੱਲ ਰਹੀ ਟਰੈਕਟਰ ਬਾਰੇ, ਤਾਂ ਬਾਈ ਆਪਾਂ ਨੂੰ ਇਹਦੇ ਬਾਰੇ ਕੋਈ ਬਹੁਤੀ ਜ਼ਿਆਦਾ ਨੌਲੇਜ ਹੈ ਨਹੀਂ ਟਰੈਕਟਰ ਬਾਰੇ। ਤੇ ਜਿੰਨਾ ਕੁ ਪਤਾ ਇੱਕ ਦੋ ਚੀਜ਼ਾਂ ਦੀ, ਉਦਣ ਵੀ ਦੱਸਿਆ ਤਾਂ ਵੀ ਇੱਕ ਦੋ ਚੀਜ਼ਾਂ ਦੀਆਂ ਚੇਂਜ ਨੇ, ਮਗਰਾੜ ਵਗੈਰਾ, ਸੀਟ, ਠੀਕ ਹੈ ਜੀ। ਤੇ ਬਾਕੀ ਦਾ ਟਰੈਕਟਰ ਸਾਰਾ ਕੁਝ ਨਾਲ ਦਾ ਹੀ, ਇੰਜਣ ਉਂਜਣ ਬਾਈ। ਟਰੈਕਟਰ ਉਦਣ ਆਪਾਂ 6-7 ਘੰਟੇ ਲੈ ਕੇ ਆਏ ਆ ਚਲਾ ਕੇ, ਕੋਈ ਲੀਕੇਜ ਨਹੀਂ ਟਰੈਕਟਰ ਦੀ, ਇੰਜਣ ਫੁੱਲ ਵਰਕਿੰਗ ਦੇ ਵਿੱਚ ਹੈ, ਠੀਕ ਹੈ ਜੀ। ਬਾਕੀ ਇੱਕ ਦੋ ਪਾਸੇ ਜਿੱਥੇ ਦੇ ਮੋਹਰਾਂ ਮੂਹਰਾਂ ਹੁੰਦੀਆਂ, ਮੈਂ ਤਾਂ ਮੈਨੂੰ ਪਤਾ ਨਹੀਂ, ਇੱਕ ਦੋ ਜਗ੍ਹਾ ਪਤਾ, ਉਹ ਮੈਂ ਤੁਹਾਨੂੰ ਦਿਖਾ ਦੂੰਗਾ। ਤੇ ਟਾਇਰ ਟੂਰ ਨਵੇਂ ਨੇ ਬਾਈ ਚਾਰੇ ਐਨ, ਠੀਕ ਹੈ ਜੀ। ਤੇ ਬਾਕੀ ਉਦਣ ਵੀ ਦੱਸਿਆ ਸੀ ਵੀ ਟਰੈਕਟਰ ਕਿਸੇ ਮਤਲਬ ਕਿ ਜਿਹਨੇ ਬੰਦੇ ਨੇ ਤਿਆਰ ਕਰਾਉਣਾ ਜਾਂ ਜਿਹਨੂੰ ਇਹਦੇ ਬਾਰੇ ਪਤਾ ਹੈ, ਜਿਹਨੂੰ ਜਾਂ ਕਿਸੇ ਨੇ ਪਹਿਲਾਂ ਰੱਖਿਆ ਵਾ ਸੀ, ਉਹੀ ਵੀਰ ਟਰੈਕਟਰ ਨੂੰ ਲਊਗਾ ਜੀ। ਹਰੇਕ ਦਾ ਬੰਦਾ ਕਹਿੰਦਾ ਵੀ ਇਹਦਾ ਰੇਟ ਜ਼ਿਆਦਾ ਹੈ। ਉਦਣ ਕਈ ਵੀਰਾਂ ਨੇ ਮੈਨੂੰ ਨੈਗੇਟਿਵ ਥੱਲੇ ਕਮੈਂਟ ਵੀ ਕਰੇ ਵੀ ਤੁਸੀਂ ਕਬਾੜ ਦਾ ਰੇਟ, ਕਬਾੜ ਟਰੈਕਟਰ ਦਾ ਰੇਟ ਮੰਗੀ ਜਾਂਦੇ ਹੋ। ਤੇ ਚਲੋ ਆਪਾਂ ਨੇ ਕਿਸੇ ਗੱਲ ਦਾ ਗੁੱਸਾ ਨਹੀਂ ਕਰਿਆ ਤੇ ਨਾ ਮੈਂ ਕਮੈਂਟ ਕੱਟੇ ਹੀ ਹੈ, ਠੀਕ ਹੈ। ਕੋਈ ਯਾਰ ਜੇ ਕੋਈ ਚੰਗਾ ਕਰਦਾ ਤਾਂ ਮਾੜਾ ਵੀ ਕਰਦਾ ਹੀ ਹੈ, ਠੀਕ ਹੈ। ਇੱਕ ਬਾਈ ਨੇ ਕਮੈਂਟ ਕਰਿਆ ਵਾ, ਕਹਿੰਦਾ ਇੰਨੇ ਵਿੱਚ, ਕਹਿੰਦਾ 10 ਟਰੈਕਟਰ ਆ ਜਾਣੇ ਇਹਦੇ ਨਾਲ ਦੇ, ਠੀਕ ਹੈ। ਤਾਂ ਮੈਂ ਵੀਰ ਨੂੰ ਜ਼ਰੂਰ ਰਿਕੁਐਸਟ ਕਰੂੰਗਾ ਬਾਈ ਵੀ ਮੇਰੇ ਨਾਲ ਕੰਟੈਕਟ ਕਰ ਲਵੇ ਤੇ ਉਹ ਰੇਟ ਦੇ ਵਿੱਚ ਮੈਨੂੰ ਇੱਕੋ ਟਰੈਕਟਰ ਲੈ ਕੇ ਦੇ ਦੇਵੇ ਤਾਂ ਆਪਾਂ ਉਹ ਵੀ ਲੈ ਲਾਂਗੇ ਬਾਈ, ਠੀਕ ਨਹੀਂ ਜੀ। 10 ਟਰੈਕਟਰ ਤਾਂ ਦੂਰ ਦੀ ਗੱਲ ਹੈ। ਤੇ ਜੇ ਆਪਾਂ ਨੂੰ ਕਿਸੇ ਚੀਜ਼ ਬਾਰੇ ਬਾਈ ਜਾਣਕਾਰੀ ਨਹੀਂ ਹੁੰਦੀ ਤਾਂ ਇਦਾਂ ਆਪਾਂ ਨੂੰ ਮਾੜਾ ਚੰਗੇ ਬੋਲਣਾ ਮੇਰੇ ਹਿਸਾਬ ਨਾਲ ਤਾਂ ਨਹੀਂ ਚਾਹੀਦਾ। ਆਪਾਂ ਵੀ ਵੀਡੀਓ ਦੇਖਦੇ ਹਾਂ, ਆਪਾਂ ਕਿਸੇ ਨੂੰ ਨਹੀਂ ਬੋਲੀਦਾ ਬਾਈ, ਠੀਕ ਹੈ ਜੀ। ਤੇ ਬਾਕੀ ਬਾਈ ਜਿੱਦਾਂ ਮਾੜੇ ਮੋਟੇ ਕਿਤੇ ਹੁੰਦੇ ਨੇ ਮਾਰਕੇ, ਆ ਦੇਖੋ ਸਾਰੇ ਹੈਗੇ ਨੇ ਲੱਗੇ ਹੋਏ ਸਲਫ ਵਗੈਰਾ ਤੇ, ਆ ਦੇਖੋ ਤੁਸੀਂ ਦੇਖ ਸਕਦੇ ਹੋ ਮੇਡ ਇਨ ਇੰਗਲੈਂਡ। ਬਾਕੀ ਹੋਰ ਵੀ ਇਹਦੇ ਦੋ ਤਿੰਨ ਜਗ੍ਹਾ ਹੈਗੀਆਂ, ਮੈਂ ਦੇਖੀਆਂ ਸੀ ਕੱਲ੍ਹ, ਜਿੱਥੇ ਵੀ ਮਤਲਬ ਕਿ ਹੁੰਦੇ ਨੇ ਸਾਰਾ ਕੁਝ ਹੈਗਾ ਨਾਲ ਦਾ, ਠੀਕ ਹੈ ਜੀ। ਜਿਵੇਂ ਕਿ ਦੱਸਿਆ ਸੀ ਆਪਾਂ, ਇਹਦੀ ਲਿਫਟ ਵੀ ਦੇਖੋ, ਉਹ ਲਿਫਟ ਇਸ ਟਾਈਮ ਪਿੱਛੇ ਖੜ੍ਹੀ ਹੈ। ਜੇ ਆਪਾਂ ਇਹਨੂੰ ਪਿੱਛੇ ਨੂੰ ਕਰਾਂਗੇ ਤਾਂ ਲਿਫਟ ਦੀ ਥੱਲੇ ਜਾਂਦੀ ਬਾਈ, ਇਹਦਾ ਉਲਟਾ ਸਿਸਟਮ ਹੈ।
ਦੂਜੇ ਟਰੈਕਟਰ ਦੀ ਜੇ ਆਪਾਂ ਉੱਪਰ ਚੱਕਦੇ ਨਾ ਲਿਫਟ, ਤਾਂ ਉੱਪਰ ਨੂੰ ਜਾਂਦੀ ਹੈ। ਇਹਦੀ ਜੇ ਆਪਾਂ ਪਿੱਛੇ ਨੂੰ ਚੱਕਦੇ ਹਾਂ ਤਾਂ ਥੱਲੇ ਜਾਂਦੀ ਹੈ, ਮੂਹਰੇ ਨੂੰ ਕਰਦੇ ਹਾਂ ਉੱਪਰ ਜਾਂਦੀ ਹੈ। ਇਹਦਾ ਉਲਟਾ ਹੈ ਕੰਮ ਸਾਰਾ ਹੀ। ਤੇ ਬਾਕੀ ਟਰੈਕਟਰ ਆਪਣੇ ਕੋਲ ਪਿੰਡੇ ਆ ਜੀ, ਘਰੇ ਆਪਣਾ ਮਾਹਲਾਂ ਚੱਲੀਆਂ ਪਿੰਡ ਹੈ ਜੀ। ਠੀਕ ਹੈ, ਜਿਹਨੇ ਵੀ ਵੀਰ ਨੇ ਕੋਈ ਦੇਖਣਾ ਹੈ ਟਰੈਕਟਰ ਤਾਂ ਆਪਣੇ ਕੋਲ ਆ ਕੇ ਦੇਖ ਸਕਦਾ। ਇੱਕ ਦੋ ਵੀਰਾਂ ਨੇ ਆਪਣੇ, ਕੱਲ੍ਹ ਵੀ ਮੈਨੂੰ ਇੱਕ ਵੀਰ ਦਾ ਹੁਸ਼ਿਆਰਪੁਰ ਤੋਂ ਫੋਨ ਆਇਆ ਸੀ, ਉਹ ਕਹਿੰਦੇ ਵੀ ਅਸੀਂ ਟਰੈਕਟਰ ਸਾਡੇ ਕੋਲ ਹੈਗੇ ਨੇ ਇਹਦੇ ਨਾਲ ਦੇ ਵੀ ਤਿਆਰ ਕਰਕੇ ਬਾਹਰ ਭੇਜਦੇ ਹਾਂ। ਤੇ ਉਹ ਵੀ ਕਹਿੰਦੇ ਸੀ ਵੀ ਅਸੀਂ ਆਵਾਂਗੇ ਦੇਖਣ ਟਰੈਕਟਰ ਤੁਹਾਡੇ ਕੋਲ। ਮੇਨ ਆਪਾਂ ਵੀਡੀਓ ਤਾਂ ਪਾਈ ਹੈ ਜੀ, ਦੋ ਤਿੰਨ ਵੀਰਾਂ ਦੇ ਮੈਨੂੰ ਬਾਹਰੋਂ ਆਏ ਸੀ ਫੋਨ, ਉਹ ਕਹਿੰਦੇ ਵੀ ਇੱਕ ਵਾਰ ਬਾਈ ਦੁਬਾਰਾ ਕੱਲ੍ਹ ਨੂੰ ਇਹਦੀ ਦੁਬਾਰਾ ਵੀਡੀਓ ਬਣਾ ਕੇ ਪਾਈਂ ਆਪਣੇ ਚੈਨਲ ਤੇ, ਵੀ ਇੱਕ ਵਾਰ ਟਰੈਕਟਰ ਦੁਬਾਰਾ ਜ਼ਰੂਰ ਦਿਖਾਈਂ, ਤਾਂ ਕਰਕੇ ਆਪਾਂ ਦੁਬਾਰਾ ਵੀਡੀਓ ਬਣਾਈ ਹੈ ਜੀ। ਠੀਕ ਹੈ ਜੀ। ਬਾਕੀ 1-2 ਮੀਟਰ ਚੇਂਜ ਨੇ ਬਾਈ, ਆਹ ਵਾਲੇ ਮੀਟਰ ਨਾਲ ਦੇ ਨੇ ਇਹਦੇ। ਤੇ ਗੇਅਰ ਇਹਦੇ ਤਿੰਨ ਗੇਅਰਾਂ ਦੇ ਵਿੱਚ ਹੈ, ਇੱਕ, ਦੋ, ਤਿੰਨ, ਸੇਮ ਦੂਜੇ ਮੈਸੀ ਵਾਂਗਣਾ ਹੀ। ਤੇ ਜਿੱਦਾਂ ਕੱਲੇ 35 ਦੇ ਸੀਗੇ। ਠੀਕ ਹੈ ਜੀ। ਬਾਕੀ ਬਾਈ ਗੱਲ ਕਰੀਏ ਆਵਾਜ਼ ਦੀ, ਟਰੈਕਟਰ ਦੀ ਜਮਾਂ ਆਵਾਜ਼ ਨਹੀਂ, ਨਾ ਹਿੱਸੇ ਚੋਂ ਹੈ, ਨਾ ਕੋਈ ਹੋਰ ਆਵਾਜ਼ ਹੈ, ਨਾ ਕੋਈ ਸਪੈਂਡ ਵਾਲਾ, ਕਾਸੇ ਦੀ ਆਵਾਜ਼ ਨਹੀਂ ਹੈਗੀ। ਜਮਾਂ ਹੀ ਮਤਲਬ ਕਿ ਇੰਨੇ ਸਾਲ ਪੁਰਾਣਾ ਹੋਣ ਦੇ ਬਾਵਜੂਦ ਵੀ ਐਨ ਵਧੀਆ ਟਰੈਕਟਰ ਪਿਆ ਅੱਜ ਵੀ। ਠੀਕ ਹੈ ਜੀ। ਬਾਕੀ ਆਪਾਂ ਡਿਮਾਂਡ ਤਾਂ ਕਰੀ ਸੀ ਜੀ ਬਾਈ 3.25 ਦੀ, ਤੇ ਕੋਈ ਆਪਾਂ ਨਹੀਂ ਕਿਹਾ ਵੀ ਆਪਾਂ ਉਨੇ ਦੀ ਦੇਣਾ। ਆਪਾਂ ਬਿਲਕੁਲ ਜੇ ਕਿਸੇ ਨੂੰ ਲੈਣਾ ਹੋਇਆ, ਕਿਸੇ ਨੇ ਤਿਆਰ ਕਰਾਉਣਾ ਹੋਇਆ ਤਾਂ ਆਪਾਂ ਜਾਇਜ਼ ਰੇਟ ਕਰਕੇ ਦੇ ਦਾਂਗੇ ਟਰੈਕਟਰ। ਠੀਕ ਹੈ ਜੀ। ਤੇ ਬਾਕੀ ਆਪਣਾ ਥੱਲੇ ਮੈਂ ਆਪਣਾ ਨੰਬਰ ਵੀ ਥੱਲੇ ਮੈਂਸ਼ਨ ਕਰੂੰਗਾ ਸਕਰੀਨ ਦੇ, ਉਹਦੇ ਤੇ ਕਰ ਲਿਓ ਜਾ ਕੇ ਕੰਟੈਕਟ। ਤੇ ਬਾਕੀ ਬਾਈ ਜਾਣਾ ਏਜੰਸੀ ਨੂੰ, ਬਾਕੀ ਜੀਰੀਆਂ ਨਿਸਰ ਗਈਆਂ ਬਾਈ, ਕਈਆਂ ਨੇ ਸਪਰੇਅ ਕਰਾਈ ਹੈ। ਤੇ ਮੈਂ ਇੱਕ ਦੋ ਵਾਰ ਵਿੱਚ ਦੇਖਿਆ, ਮੈਂ ਕਿਹਾ ਵੀ ਲੋੜ ਤਾਂ ਫਿਲਹਾਲ ਕੋਈ ਦਿਖੀ ਨਹੀਂ ਕੋਈ ਏਡੀ ਬਹੁਤੀ ਬੜੀ ਬਿਮਾਰੀ। ਤੇ ਵੀ ਜੇ ਨਹੀਂ ਹੈਗੀ ਲੋੜ ਫਿਰ, ਕਿਉਂਕਿ ਆਪਾਂ ਤਾਂ ਬਾਈ ਥੋੜ੍ਹੀ ਲਾਈ ਹੋਈ ਹੈ, 1.5 ਕੁ ਕਿੱਲਾ ਲਾਇਆ ਹੋਇਆ, ਬਾਕੀ ਤਾਂ ਗੰਨਾ ਹੀ ਖੜਾ ਆਪਣੇ। ਤੇ ਕਈ ਨੇ ਮੈਨੂੰ ਪੁੱਛਿਆ ਵੀ ਸਪਰੇਅ ਨਹੀਂ ਕਰਾਈ, ਮੈਂ ਕਿਹਾ ਯਾਰ ਕੋਈ ਵੀ ਦਿਖਦਾ ਤਾਂ ਹੈ ਨਹੀਂ ਕੁਝ ਵੀ, ਦਾਣਾ ਵੀ ਠੀਕ ਹੈ, ਵੀ ਤੇਲਾ ਤੂਲਾ ਵੀ ਨਹੀਂ ਹੈ, ਕਿਉਂਕਿ ਆਹ ਥੋੜ੍ਹੇ ਦਿਨ ਪਹਿਲਾਂ ਹੀ ਮੀਂਹ ਜਿਹਾ ਪੈ ਕੇ ਹਟਿਆ। ਬਾਕੀ ਜੇ ਲੋੜ ਪਈ ਬਾਈ ਕਰਵਾ ਵੀ ਦੇਵਾਂਗੇ, ਪਰ ਜੇ ਹੈ ਉਹ ਨਹੀਂ ਫਿਰ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਠੀਕ ਹੈ ਜੀ। ਤੇ ਬਾਕੀ ਬਾਈ ਠੀਕ ਹੈ ਜੀ, ਕਿਸੇ ਨੇ ਹੋਇਆ ਕੋਈ ਮੇਰਾ ਵੀਰ ਚਾਹਵਾਨ ਸੱਜਣ ਤਾਂ ਦੇਖ ਲਿਓ। ਠੀਕ ਹੈ ਜੀ। ਕਾਪੀ ਕੂਪੀ, RC number ਵੀ ਇਹਦਾ ਆਪਣਾ ਪੰਜਾਬ ਦਾ ਨੰਬਰ ਹੈ ਲੋਕਲ। ਬਾਕੀ ਟਰੈਕਟਰ ਆਪਾਂ ਚੱਲਦੇ ਹਾਂ ਰੋਪੜ, ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਵੀ ਅੱਜ ਕਿਆ ਕੋਈ ਨਵੀਂ ਚੀਜ਼ ਆਈ ਹੈ ਕਿ ਨਹੀਂ ਆਈ। ਇੱਕ ਸੋਨਾਲੀਕਾ ਦੀ ਵੀਡੀਓ ਪਾਈ ਸੀ ਬਾਈ, ਉਹਦੇ ਬਹੁਤ ਸਾਰੇ ਮੇਰੇ ਹਿਸਾਬ ਨਾਲ ਸਾਡੇ ਕੋਲ ਸਾਨੂੰ ਤਾਂ ਲੱਗਿਆ ਵੀ ਬਾਕੀ ਜਿਹਨੂੰ ਨਹੀਂ ਚੀਜ਼ ਮਿਲਦੀ ਉਹਨੂੰ ਉਹਦਾ ਮੁੱਲ ਪਤਾ ਹੁੰਦਾ। ਉਹ ਸੋਨਾਲੀਕਾ ਦਾ ਮੇਰੇ ਹਿਸਾਬ ਨਾਲ ਮੈਨੂੰ ਮੋਗੇ ਬਰਨਾਲੇ ਦੇ ਇੰਨੇ ਫੋਨ ਆਏ ਟਰੈਕਟਰ ਦੇ, ਤੇ ਉਹਦਾ ਇੱਕ ਵੀਰ ਨਾਲ ਹੋ ਗਈ ਗੱਲਬਾਤ ਟਰੈਕਟਰ ਦੀ, ਜਿਹੜਾ ਖੱਟੇ ਜਿਹੇ ਰੰਗ ਵਾਲਾ ਪਾਇਆ ਹੋਇਆ, ਪੀਲੇ ਰੰਗ ਵਾਲਾ। ਤੇ ਉਹ ਟਰੈਕਟਰ ਇੱਕ ਆਪਣੇ ਬਾਈ ਨੇ ਆਪਣੇ ਨਾਲ YouTube ਤੋਂ ਜੁੜੇ ਹੋਏ ਸਬਸਕ੍ਰਾਈਬਰ ਉਹਨਾਂ ਨੇ ਲਿਆ ਫਿਰੋਜ਼ਪੁਰ ਤੋਂ। ਤੇ ਬਾਈ ਇਹਨਾਂ ਨੇ ਬਿਨਾਂ ਦੇਖੇ ਤੋਂ ਬਾਈ ਕਹਿੰਦੇ ਵੀ ਤੁਸੀਂ ਚੈੱਕ ਕਰ ਲਓ ਇੱਕ ਵਾਰ। ਕੱਲ੍ਹ ਦੇਖਿਆ ਟਰੈਕਟਰ ਠੀਕ ਹੈ, ਬਾਕੀ ਦੇਖਦੇ ਹਾਂ 2-4 ਦਿਨ ਤੱਕ ਬਾਈ ਇਹਨਾਂ ਦੇ ਛੱਡ ਕੇ ਆਉਣਾ ਟਰੈਕਟਰ ਫਿਰੋਜ਼ਪੁਰ ਆਪਾਂ ਨੇ ਜੀ, ਠੀਕ ਹੈ। ਤੇ ਬਾਕੀ ਚੱਲਦੇ ਹਾਂ ਜੀ, ਦੁਬਾਰਾ ਇਹਨੂੰ ਕਰਦੇ ਹਾਂ ਸਟਾਰਟ।
ਤੇ ਬਾਈ ਤੁਸੀਂ ਇਹਦਾ ਆਇਲ ਦਾ ਪ੍ਰੈਸ਼ਰ ਦੇਖ ਸਕਦੇ ਆ, ਪੂਰਾ ਪ੍ਰੈਸ਼ਰ ਹੈ। ਆਹ ਮੀਟਰ ਇਹਨੂੰ ਬਾਅਦ ਚ ਪਾਇਆ ਹੋਇਆ ਆਇਲ ਪ੍ਰੈਸ਼ਰ, ਕਿਉਂਕਿ ਬਾਈ ਇੰਨੇ ਪੁਰਾਣੇ ਮੀਟਰ ਨੇ, ਖਰਾਬ ਹੋ ਜਾਂਦੇ ਨੇ, ਠੀਕ ਹੈ ਜੀ। ਇਹਦੀ ਰੇਸ ਵਾਲੀ ਕੁੰਡੀ ਵੀ ਦੇਖੋ, ਸਪੈਸ਼ਲ ਲਾਈ ਹੋਈ ਆ ਅਲੱਗ ਤਰ੍ਹਾਂ ਦੀ। ਰੇਸ ਇਹਨੂੰ ਪੈਰ ਵਾਲੀ ਉਹ ਆ ਦੇਖੋ। ਯਾਨੀ ਕਿ ਤੋਰਾ ਬਾਈ ਠੀਕ ਠਾਕ ਜਿਹਾ ਹੀ ਆ, ਬਹੁਤਾ ਜ਼ਿਆਦਾ ਜੇ ਕਹੀਏ ਬਹੁਤਾ ਭੱਜਦਾ ਪਤਾ ਨਹੀਂ, ਮੈਨੂੰ ਤਾਂ ਰੇਸ ਰੂਸ ਵੀ ਨਹੀਂ ਮੈਂ ਬਹੁਤੀ ਛੇੜੀ ਹੈਗੀ। ਤਿੰਨ ਗੇਅਰ ਨੇ, ਆ ਲਓ ਤੀਏ ਗੇਅਰ ਦਾ ਗੋਲੀ। ਯਾਨੀ ਕਿ ਬਾਈ ਵਧੀਆ ਚੀਜ਼ਾਂ ਮੈਂ ਦੇਖਿਆ ਇਹ ਟਰੈਕਟਰ, ਮਤਲਬ ਕਿ ਇੰਗਲੈਂਡ ਵਿੱਚ ਤਾਂ ਹੁਣ ਵੀ ਮੈਂ ਵੀਡੀਓ ਦੇਖੀਆਂ ਸੀ ਕੱਲ, ਹੁਣ ਵੀ ਲੋਕਾਂ ਕੋਲ ਬਹੁਤ ਉੱਥੇ ਛੋਟੇ ਮੋਟੇ ਕੰਮਾਂ ਤੇ ਲਾਏ ਹੋਏ ਨੇ ਟਰੈਕਟਰ ਇਹ। ਲੈ ਜੀ, ਪੂਰੀ ਨਜ਼ਾਰੇਦਾਰ ਚੀਜ਼ ਆ ਬਾਈ। ਲੋ ਜੀ, ਪਹੁੰਚ ਗਏ ਘਰੇ। ਤੇ ਲੋ ਜੀ ਮਿੱਤਰੋ, ਅੱਜ ਆਪਣਾ ਇੱਕ ਟਰੈਕਟਰ ਸੇਲ ਹੋਇਆ ਜੀ, 855 3 ਸਟਾਰ, ਰੋਪੜ ਦਾ ਨੰਬਰ ਦਾ ਟਰੈਕਟਰ ਇਹ। ਤੇ ਬਾਈ ਨੇ ਆਪਣੇ ਖਾਸ ਆ, ਮੇਰੇ ਨਾਨਕਿਆਂ ਵੱਲ ਦੇ ਹੀ ਆ ਬਾਈ। ਤੇ ਪਰਸੋਂ ਆਏ ਤੇ ਟਰੈਕਟਰ ਦੇਖਣ, ਬਾਈ ਉਹਨਾਂ ਨੂੰ ਟਰੈਕਟਰ ਪਸੰਦ ਆ ਗਿਆ ਜੀ। ਬਾਈ ਉਹਨਾਂ ਨੂੰ ਬਿਲਕੁਲ ਜਾਇਜ਼ ਰੇਟ ਤੇ ਟਰੈਕਟਰ ਦਿੱਤਾ ਆਪਾਂ ਨੇ। ਤੇ ਟਰੈਕਟਰ ਦੇ ਟਾਇਰ ਟੂਰ ਚੰਗੇ ਆ ਬਾਈ, 70 70 ਪੈਸੇ ਟਾਇਰ ਹੋਣਗੇ ਪਿਛਲੇ ਸਹੀ, ਠੀਕ ਆ ਜੀ। ਬਾਕੀ ਟਰੈਕਟਰ ਥੋੜਾ ਬਹੁਤਾ ਟਰਾਲੀ ਤੇ ਚੱਲਿਆ ਹੋਇਆ ਸੀਗਾ, ਜ਼ਿਆਦਾ ਨਹੀਂ, ਮਾੜਾ ਮੋਟਾ 2 ਸਾਲ ਬੰਦਿਆਂ ਨੇ ਟਰਾਲੀ ਤੇ ਚਲਾਇਆ ਟਰੈਕਟਰ। ਪਰ ਇੰਜਣ ਗੇਅਰ ਦਾ ਟਰੈਕਟਰ ਫੁੱਲ ਕਾਇਮ ਆ ਬਾਈ, ਕਿਰਲੋਸਕਰ ਇੰਜਣ ਆ। ਬਾਕੀ ਸਵਰਾਜ ਬਾਰੇ ਬਾਈ ਬਹੁਤਾ ਕੁਝ ਦੱਸਣ ਦੀ ਲੋੜ ਨਹੀਂ ਹੈਗੀ, ਵਧੀਆ ਟਰੈਕਟਰ ਆ। ਆ ਲਓ ਜੀ। ਸਾਰਾ ਰੰਗ ਦਾ A to Z original ਆ, ਕਿਸੇ ਪਾਸੇ ਟੱਚਿੰਗ ਨਹੀਂ ਆ। ਥੋੜਾ ਜਿਹਾ ਲੱਗਿਆ ਹੋਇਆ ਸੀ ਹਲਕਾ ਜਿਹਾ, ਬਾਕੀ ਤਾਂ ਸਾਰਾ ਕੁਝ ਨਾਲ ਦਾ ਹੀ ਹੈ ਜੀ। ਠੀਕ ਹੈ ਜੀ। ਲੋ ਜੀ ਬਾਈ, ਲਓ ਰੱਬ ਦਾ ਨਾਂ, ਕਰੀਏ ਟਰੈਕਟਰ ਅਲਵਿਦਾ। ਬਾਈ ਨੇ ਕਹਿੰਦੇ ਬੈਟਰੀ ਚੇਂਜ ਕਰਨੀ ਹੈ ਬਾਈ, ਬੈਟਰੀ ਕਰਤੀ ਚੇਂਜ। ਲਓ ਜੀ। ਬਾਪੂ, ਵਧਾਈਆਂ ਟਰੈਕਟਰ ਦੀਆਂ ਬਾਪੂ, ਵਧਾਈਆਂ ਵਾ ਟਰੈਕਟਰ ਦੀਆਂ ਤੁਹਾਨੂੰ।
ਤੈਨੂੰ ਵੀ ਹੋਵੇਂ ਬਾਈ।
ਠੀਕ ਹੈ ਜੀ। ਕਿਹੜਾ ਪਿੰਡ ਹੈ ਜੀ?
ਸਾਡਾ ਚਟੌਲੀ ਹੈ।
ਚਟੌਲੀ, ਕੁਰਾਲੀ ਕੋਲ ਹੈ ਨਾ ਜੀ?
ਹਾਂ। ਹਾਂ।
ਠੀਕ ਆ, ਠੀਕ ਆ ਜੀ। ਚਟੌਲੀ ਪਿੰਡ ਚੱਲਿਆ ਬਾਈ ਟਰੈਕਟਰ, ਮੇਰੇ ਨਾਨਕਿਆਂ ਦੇ ਕੋਲੇ ਜਮਾਂ ਹੀ।
ਕਿੱਥੇ ਤੇਰੇ ਨਾਨਕੇ?
ਮੇਰੇ ਨਾਨਕੇ ਮੁੰਦੋਂ ਹੀ ਆ ਜੀ।
ਤੇਰੇ?
ਹਾਂਜੀ ਹਾਂ।
ਤੇ ਤੂੰ ਇਹਨਾਂ ਦਾ ਕਿਆ ਲੱਗਦਾ?
ਮਾਮਾ ਲੱਗਦਾ ਜੀ ਮੇਰਾ।
ਉਹ ਚਾਬੀ।
ਤੇ ਲੋ ਜੀ ਬਾਈ, ਮੀਂਹ ਨੇ ਅੱਜ ਫੇਰ ਰੰਗ ਭਾਗ ਲਾਤੇ, ਵਧੀਆ ਮੀਂਹ ਪੈ ਗਿਆ, ਪਾਣੀ ਖੜ ਗਿਆ ਧਾਨਾਂ ਦੇ ਵਿੱਚ।
ਬਾਕੀ ਮੌਸਮ ਮੀਂਹ ਲਗਭਗ ਸਾਰੇ ਏਰੀਏ 'ਚ ਵਿੱਚ ਬਾਈ, ਇੱਧਰ ਅਨੰਦਪੁਰ ਸਾਹਿਬ, ਨੂਰਪੁਰ ਏਰੀਏ 'ਚ, ਇੱਧਰ ਹੋਰ ਇੱਕ ਦੋ ਵੀਰਾਂ ਦੇ ਫੋਨ ਆਏ, ਕਹਿੰਦੇ ਬਾਈ ਸਾਡੇ ਮੀਂਹ ਆ, ਕਾਫੀ ਏਰੀਏ ਵਿੱਚ ਮੀਂਹ ਆ। ਪਹਿਲਾਂ ਬਾਈ ਅਸਲ 'ਚ ਜਦੋਂ ਮੀਂਹ ਦੀ ਲੋੜ ਸੀ ਜਦ ਮੀਂਹ ਥੋੜ੍ਹਾ ਘੱਟ ਪਏ ਆ, ਹੁਣ ਨਸਾਰੇ ਪਰ ਹੈ ਜੀਰੀ, ਹੁਣ ਮੀਂਹ ਥੋੜ੍ਹਾ ਜਿਹਾ ਵੱਧ ਗਿਆ ਅੱਗੇ ਨਾਲੋਂ। ਠੀਕ ਹੈ ਜੀ, ਜੀਰੀਆਂ ਲਗਭਗ ਸਾਰੀਆਂ ਹੀ ਹੁਣ ਨਸਾਰੇ ਪਰ ਹੈ। ਜਿਨ੍ਹਾਂ ਨੇ ਗੇਤੀਆਂ ਲਾਈਆਂ ਵੀ ਤੀਆਂ ਬਾਸਮਤੀਆਂ, ਉਹਨਾਂ ਦੀ ਤਾਂ ਲਗਭਗ ਜੀਰੀਆਂ ਪੂਰਾ ਦਾਣਾ ਪੂਰਾ ਬਣ ਗਿਆ ਜੀਰੀ ਦੇ ਵਿੱਚ। ਤੇ ਆਪਾਂ ਕਰਦੇ ਹਾਂ ਵੀਡੀਓ ਦਾ ਦੀ ਐਂਡ ਜੀ। ਬਾਕੀ ਕਿਸੇ ਵੀ ਕੋਈ ਵੀਰ ਭਰਾ ਨੇ ਕੋਈ ਟਰੈਕਟਰ ਖਰੀਦਣਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਕੰਟੈਕਟ ਜ਼ਰੂਰ ਕਰਿਓ। ਨੰਬਰ ਆਪਣਾ ਥੱਲੇ ਮੈਂਸ਼ਨ ਹੁੰਦਾ ਜੀ ਸਕਰੀਨ ਦੇ। ਠੀਕ ਹੈ ਜੀ। ਤੇ ਅੱਜ ਦੇ ਵਲੌਗ 'ਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ ਤੇ ਆਪਣੇ ਚੈਨਲ Jaggumahal ਨੂੰ ਵੀ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਧੰਨਵਾਦ ਸਾਰਿਆਂ ਦਾ ਜੀ।